ਦੋਸਤੋ, ਅਧਿਆਤਮ ਜਗਤ ਦੇ ਅੰਦਰ ਗੁਰੂ ਦੀ ਬਹੁਤ ਮਹਿਮਾ ਹੈ। ਕਹਿੰਦੇ ਆ ਨਾ ਕਿ ਸ਼ਾਹ ਬਿਨ ਪਤਨੀ ਤੇ ਗੁਰ ਬਿਨ ਗਤ ਨਹੀਂ। ਕੀ ਹੈ ਗੁਰੂ ਧਾਰਨਾ? ਬਹੁਤ ਸਾਰੇ ਲੋਕਾਂ ਤੋਂ ਅਸੀਂ ਸੁਣਦੇ ਹਾਂ ਕਿ ਮੈਂ ਨਾਮ ਜਿਹੜਾ ਨਾਮਦਾਨ ਲੈ ਲਿਆ, ਜਾਂ ਮੈਂ ਕੁਝ ਹੋਰ ਵਿਧੀਆਂ ਜਿਹੜੀਆਂ ਜਦੋਂ ਸਿੱਖ ਲੈਂਦਾ ਆ ਕੋਈ ਬੰਦਾ ਕਿਸੇ ਸੂਝਵਾਨ ਸੱਜਣ ਤੋਂ ਜਾਂ ਜਿਸ ਵੀ ਉਹ ਧਰਮ ਚ ਹੁੰਦਾ ਉਸ ਦੀਆਂ, ਤੇ ਉਸ ਵਕਤ ਉਹ ਆਪਣੇ ਆਪ ਨੂੰ ਕਹਿੰਦਾ ਆ ਕਿ ਹੁਣ ਮੈਂ ਗੁਰੂ ਵਾਲਾ ਹੋ ਗਿਆ। ਤੇ ਗੁਰੂ ਵਾਲਾ ਹੋ ਜਾਣਾ ਕੀ ਕਾਫੀ ਹੈ? ਇਹ ਇਸ ਤਰ੍ਹਾਂ ਮੰਨ ਲਈਏ ਜਿਸ ਤਰ੍ਹਾਂ ਕਿਸੇ ਇੱਕ ਬੰਦੇ ਨੇ ਵਰਲਡ ਦੀ ਕਿਸੇ ਵੱਡੀ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਉਹਨੇ ਆਪਣੀ ਐਡਮਿਸ਼ਨ ਲੈ ਲਿਆ। ਹੁਣ ਉੱਥੇ ਉਸ ਨੂੰ ਦੋ ਚਾਰ ਸਾਲ ਲੱਗਣਗੇ ਜਦੋਂ ਤੱਕ ਉਹ ਪੂਰੀ ਜਿਹੜੀ ਹੈਗੀ ਆਪਣਾ ਜਿਹੜਾ ਆ ਉਹ ਪੜ੍ਹਾਈ ਪੂਰੀ ਕਰੇਗਾ, ਤੇ ਉਸ ਤੋਂ ਬਾਅਦ ਜਦੋਂ ਉਹਨੂੰ ਡਿਗਰੀ ਮਿਲੇਗੀ, ਉਹ ਚਾਹੇ ਉਹ ਲਾਅ ਦੀ ਆ ਜਾਂ ਮੈਡੀਕਲ ਦੀ ਆ, ਤੇ ਹੁਣ ਉਹ ਤਾਂ ਮਾਸਟਰ ਬਣ ਗਿਆ, ਉਹ ਹਲੇ ਮਾਸਟਰ ਬਣਿਆ, ਇੱਥੇ ਉਹ ਗੁਰੂ ਵਾਲਾ ਬਣਿਆ ਕਿ ਉਹਨੂੰ ਹੁਣ ਸਮਝ ਲੱਗਿਆ ਕਿ ਗੁਰੂ ਕੀ ਕਹਿਣਾ ਚਾਹੁੰਦਾ ਸੀ। ਉਹ ਇੱਕ ਚੀਜ਼ ਜਿਹੜੀ ਹੈ ਉਹ ਸਮਝ ਲਈ, ਉਸ ਨੂੰ ਫਿਰ ਵਕਤ ਲੱਗਦਾ। ਇਸ ਤਰ੍ਹਾਂ ਨਹੀਂ ਕਿ ਜਿਸ ਦਿਨ ਮੰਤਰ ਮਿਲ ਗਿਆ ਤੇ ਉਸ ਦਿਨ ਅਸੀਂ ਗੁਰੂ ਵਾਲੇ ਹੋ ਗਏ। ਜਿਸ ਦਿਨ ਉਹਦੇ ਤੇ ਵਰਕ ਕਰਕੇ ਜਿਹੜੀਆਂ ਚੀਜ਼ਾਂ ਗੁਰੂ ਸਮਝਾਉਣਾ ਚਾਹੁੰਦਾ ਸੀ ਉਹ ਸਾਨੂੰ ਸਮਝ ਲੱਗ ਗਈਆਂ, ਤੇ ਹੁਣ ਅਸੀਂ ਐਨ ਉਹਦੇ ਬਾਰੇ ਪੱਕੇ ਆ ਕਿ ਹਾਂ, ਇਹ ਟਰੁੱਥ ਹੈ, ਇਹ ਤੋਂ ਬਿਨਾਂ ਹੋਰ ਹੁਣ ਕੁਝ ਨਹੀਂ ਹੈਗਾ, ਤੇ ਫਿਰ ਸਾਨੂੰ ਉਹ ਡਿਗਰੀ ਮਿਲਦੀ ਹੈ। ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਵੀ ਇਹੀ ਜਿਹੜੀਆਂ ਤੁਹਾਨੂੰ ਡਿਗਰੀਜ਼ ਮਿਲਦੀਆਂ ਜਦੋਂ ਤੁਸੀਂ ਪਾਸ ਕਰਦੇ ਆ ਕੁਝ। ਤੇ ਹੁਣ ਅੱਗੇ ਜਿਹੜਾ ਹੈਗਾ ਆ ਉਹ ਕੀ ਹੈਗਾ ਆ? ਹੁਣ ਜਦੋਂ ਤੁਸੀਂ ਰੀਅਲ ਲਾਈਫ ਦੇ ਵਿੱਚ ਉਹ ਜਿਹੜਾ ਤੁਹਾ ਤੁਸੀਂ ਗਿਆਨ ਜਿਹੜਾ ਸਕੂਲਾਂ ਤੋਂ, ਕਾਲਜਾਂ ਤੋਂ ਤੁਸੀਂ ਲਿਆ ਹੈਗਾ, ਤੇ ਤੁਹਾਨੂੰ ਹੁਣ ਰੀਅਲ ਲਾਈਫ ਦੇ ਵਿੱਚ ਜਦੋਂ ਉਹ ਵਰਤਣ ਦੇ ਵਿੱਚ ਆਂਦਾ ਆ, ਤੁਹਾਡਾ ਜਦੋਂ ਐਕਸਪੀਰੀਅੰਸ ਹੁੰਦਾ ਉਹਦੇ ਨਾਲ, ਉਹ ਕਿਸ ਤਰ੍ਹਾਂ ਦਾ ਆ, ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਆ ਉਸ ਨੌਲੇਜ ਨੂੰ, ਉਸ ਗਿਆਨ ਨੂੰ। ਹੁਣ ਅਸਲੀ ਜਿਹੜੀ ਚੀਜ਼ ਆ, ਅਸਲੀ ਗੁਰ ਤੁਹਾਡੇ 'ਚ ਫਿਰ ਉਦੋਂ ਆਉਣਾ, ਉਹ ਤੁਹਾਨੂੰ ਪਤਾ ਲੱਗੇਗਾ ਕਿ ਕਿੰਨਾ ਕੁ ਇਹ ਰਾਈਟ ਸੀ, ਕਿੰਨਾ ਕੁ ਰੋਂਗ ਹੈ। Then you will decide ਕਿ ਹੁਣ ਮੈਂ ਸੱਚਮੁੱਚ ਮੇਰੇ ਕੋਲ ਉਹ ਪਾਵਰ ਆ ਗਈ ਕਿ ਨਹੀਂ। ਜਿਹੜੇ ਲੋਕਾਂ ਦੇ ਵਿੱਚ ਫਿਰ ਉਹ ਪਾਵਰ ਆ ਜਾਂਦੀ, ਫਿਰ ਉਹ ਦੂਜਿਆਂ ਨੂੰ ਵੀ ਦੱਸਦੇ ਆ। ਜਿੱਦਾਂ ਤੁਸੀਂ ਕਿਸੇ ਤੋਂ ਕੋਈ ਚੀਜ਼ ਸਮਝੀ ਆ, ਉਹ ਫਿਰ ਦੂਸਰਾ ਵੀ ਅੱਗੇ ਤੁਹਾਤੋਂ ਸਿੱਖ ਸਕਦਾ ਹੈ। ਸੋ ਇਸ ਕਰਕੇ ਜਿਹੜਾ ਸਿਰਫ ਇੱਕ ਗੁਰ ਧਾਰਨ ਕਰਨਾ ਤੱਕ ਇਨਫ ਨਹੀਂ ਹੈਗਾ, ਉਹਦੇ ਉੱਤੇ ਜਿਹੜੀ ਉਹਦੀ ਪੂਰੀ ਸਮਝ ਲੈਣੀ, ਉਸ ਤੋਂ ਬਾਅਦ ਸਮਝ ਤੋਂ ਬਾਅਦ ਉਹ ਦੱਸੇ ਹੋਏ ਮਾਰਗਾਂ ਤੇ ਚੱਲਣਾ ਜਿਹੜਾ ਉਹਦੇ ਚ ਕਿੰਨਾ ਕੁ ਕਠਿਨ ਹੈ, ਉਹ ਜਦੋਂ ਲੰਘਦੇ ਹੋਏ ਜੀਵਨ ਜਦੋਂ ਬੰਦਾ ਗੁਜ਼ਾਰਦਾ ਆ ਤੇ ਫਿਰ ਉਹ ਸੱਚਮੁੱਚ ਗੁਰੂ ਵਾਲਾ ਹੋ ਜਾਂਦਾ। ਧੰਨਵਾਦ।